Punjabi ਦੀ ਇੱਕ ਕਹਾਵਤ ਆ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਬਿਲਕੁਲ ਉਹੀ ਗੱਲ ਅਸਲ 'ਚ ਤਾਂ ਸਾਰੇ ਸਮਾਜ ਦੇ ਉੱਤੇ ਹੀ ਲੱਗਦੀ ਹੈ, ਚਾਹੇ ਕਿਤੋਂ ਦਾ ਵੀ ਬੰਦਾ ਹੋਵੇ, ਉਵੇਂ ਉਹ ਸਾਡੇ ਤੇ ਵੀ ਲੱਗਦੀ ਆ। ਜੇ ਆਪਾਂ ਪੰਜਾਬੀ ਸਿੰਗਰਾਂ ਦੇ ਗਾਣਿਆਂ ਨੂੰ ਸੁਣਾਂਗੇ ਤਾਂ ਉਹਦੇ ਵਿੱਚ ਗੂਚੀ, ਪਰਾਡਾ, ਪਤਾ ਨਹੀਂ ਇਹ ਕਿਹੜੇ-ਕਿਹੜੇ ਬ੍ਰਾਂਡ ਨੇ, ਕਦੇ ਦੇਖੇ ਵੀ ਨਹੀਂ ਹੁੰਦੇ। ਹੋਰ ਵੀ ਬਹੁਤ ਸਾਰੇ ਇੰਡੀਅਨਸ ਨੇ ਜਿਹੜੇ ਲੂਈ ਵਿਟੋਨ, ਹੋਰ ਇਸੇ ਇਸੇ ਤਰ੍ਹਾਂ ਦੇ ਬ੍ਰਾਂਡਸ ਨੂੰ ਬਹੁਤ ਹੀ ਜ਼ਿਆਦਾ ਪਪੂਲਰ ਕਰਦੇ ਆ ਤੇ ਪਤਾ ਨਹੀਂ ਉਹਨਾਂ ਨੂੰ ਕਿੰਨੀ ਕੁ ਵੱਡੀ ਚੀਜ਼ ਮੰਨਦੇ ਆ। ਪਰ ਦੂਜੇ ਪਾਸੇ ਹੁਣ ਜਿਹੜੇ ਕੰਟਰੀਜ਼ ਦੇ ਇਹ ਬ੍ਰਾਂਡ ਨੇ, ਉੱਥੋਂ ਦੇ ਲੋਕ ਜਿਹੜੇ ਗੋਰੇ ਗੋਰੀਆਂ ਨੇ, ਉਹ ਉਲਟਾ ਕੀ ਆ, ਉਹ ਇੰਡੀਆ ਆਉਂਦੇ ਆ, ਪਹਾੜਾਂ ਦੇ ਵਿੱਚ ਚਲੇ ਜਾਂਦੇ ਆ, ਸਾਧੂ ਸੰਤਾਂ ਦੇ ਕੋਲੇ ਬੈਠੇ ਰਹਿੰਦੇ ਆ, ਧੋਤੀਆਂ ਪਾ ਕੇ, ਸਿੰਪਲ ਚੱਪਲਾਂ ਪਾ ਕੇ ਤੁਰੇ ਫਿਰਦੇ ਆ। ਅਸੀਂ ਪੀਜ਼ੇ ਬਰਗਰ ਖਾਣ ਲੱਗ ਗਏ ਤੇ ਗੋਰੇ ਇੱਥੇ ਆ ਕੇ ਯੋਗਾ ਕਰਦੇ ਆ ਤੇ ਨਾਲ ਦੇ ਨਾਲ ਭੰਗੜੇ ਦੀਆਂ ਟਿਊਨਸ ਦੇ ਉੱਤੇ ਨੱਚਦੇ ਆ। ਹੁਣ ਦੂਰ ਕੀ ਜਾਈਏ, ਸਾਡੇ ਆਪਣੇ ਸਾਰਿਆਂ ਦੇ ਪਿਆਰੇ ਰਾਜ ਦੁਲਾਰੇ ਬਾਬਾ ਬਗੇਸ਼ਵਰ ਧਾਮ ਵਾਲੇ, ਜਿਨ੍ਹਾਂ ਦਾ ਇੱਕੋ ਇੱਕ ਕੰਮ ਆ, ਜਿਹਦੇ ਕਰਕੇ ਉਹਨਾਂ ਨੇ ਦੁਨੀਆ ਤੇ ਅਵਤਾਰ ਧਾਰਿਆ ਵਾ ਕਿ ਪੂਰੀ ਦੁਨੀਆ ਦੇ ਵਿੱਚ ਆਪਸੀ ਭਾਈਚਾਰੇ ਨੂੰ ਬਣਾਈ ਰੱਖਣਾ, ਜਿਹੜੇ ਇੰਨੀ ਕੁ ਸਿੰਪਲ ਜ਼ਿੰਦਗੀ ਜਿਉ ਰਹੇ ਆ, ਉਹ ਵੀ ਜਦੋਂ ਆਸਟ੍ਰੇਲੀਆ ਘੁੰਮਣ ਜਾਂਦੇ ਆ ਤਾਂ ਉਹਨਾਂ ਦੇ ਵੀ ਐਨਕਾਂ ਕਿਹਦੀਆਂ ਲੱਗੀਆਂ ਹੁੰਦੀਆਂ ਨੇ? ਗੂਚੀ ਵਾਲਿਆਂ ਦੀਆਂ।
जैसे इनका कोई आयोजन होता है, जैसे इनका मक्का मदीना है, वहां पर तो सनातनी हिंदुओं की दुकानें नहीं है, वहां भगवान के कपड़े भी मक्का मदीना में प्रवेश नहीं कर सकते पहन करके, तो फिर मेरे अंगने में तुम्हारा क्या काम है?
ਹੁਣ ਬਿਲਕੁਲ ਇਸੇ ਹੀ ਟ੍ਰੈਂਡ ਨੂੰ ਦਰਸਾਉਂਦਾ ਹੋਇਆ ਇੱਕ ਹੋਰ ਵੀਡੀਓ ਵਾਇਰਲ ਹੋ ਰਿਹਾ, ਜਿਹਦੇ ਵਿੱਚ ਇਹ ਦਿਖਦਾ ਕਿ ਇੱਕ ਬੰਦਾ ਚਾਹੇ ਕਿਸੇ ਵੀ ਸਮਾਜ ਦਾ ਹੋਵੇ, ਉਹਨੂੰ ਦੂਜਿਆਂ ਦੀਆਂ ਚੀਜ਼ਾਂ ਜ਼ਿਆਦਾ ਆਕਰਸ਼ਕ ਲੱਗਦੀਆਂ ਨੇ, ਉਹ ਉਹਨਾਂ ਵੱਲ ਜ਼ਿਆਦਾ ਅਟਰੈਕਟ ਹੁੰਦਾ। ਕੋਈ ਦੋ ਬਾਹਰਲੇ ਕੰਟਰੀ ਦੀਆਂ ਲੜਕੀਆਂ ਨੇ, ਉਹਨਾਂ ਦਾ ਨਾਮ ਆ ਰੋਜ਼ਾਬੈਲ ਪੈਰੇਜ਼ ਤੇ ਜੈਕੁਲਿਨ ਮੋਰਾਲਿਸ। ਇੰਸਟਾਗ੍ਰਾਮ ਦੇ ਉੱਪਰ ਇਹਨਾਂ ਨੇ ਆਪਣਾ ਵੀਡੀਓ ਪਾਇਆ, ਉਹਦੇ ਵਿੱਚ ਇਹਨਾਂ ਨੇ ਜਿਹੜਾ ਬੈਗ ਫੜਿਆ ਹੋਇਆ ਹੱਥ ਦੇ ਵਿੱਚ, ਉਹ ਕਿਹੜਾ ਵਾ? ਵਿਮਲ ਦਾ। ਵਿਮਲ ਤੋਂ ਆਪਾਂ ਨੂੰ ਕਿਹਦਾ ਨਾਮ ਸਭ ਤੋਂ ਪਹਿਲਾਂ ਯਾਦ ਆਉਂਦਾ? ਅਜੇ ਦੇਵਗਨ ਹੋਣਾ ਦਾ। ਹੁਣ ਅਜੇ ਦੇਵਗਨ ਤੋਂ ਬਾਅਦ ਸ਼ਾਹਰੁਖ ਖਾਨ, ਅਕਸ਼ੇ ਕੁਮਾਰ, ਇਹ ਸਾਰੇ ਦੇ ਸਾਰੇ ਬਾਲੀਵੁੱਡ ਦੇ ਵੱਡੇ ਸਿਤਾਰੇ। ਪਾਨ ਮਸਾਲਾ ਬਣਾਉਣ ਵਾਲੀ ਕੰਪਨੀ ਆ ਤੇ ਉਹਨਾਂ ਦਾ ਇੱਕ ਬ੍ਰਾਂਡ ਆ ਵਿਮਲ। ਪ੍ਰੋਡਕਟ ਹੈਗੀ ਆ ਪਾਨ ਮਸਾਲੇ ਦੇ ਨਾਲ ਰਿਲੇਟਡ, ਤੰਬਾਕੂ ਦੇ ਨਾਲ ਰਿਲੇਟਡ, ਪਰ ਜਿਹੜਾ ਇਹਨਾਂ ਦਾ ਇਹ ਬੈਗ ਆ, ਇਹ ਇੰਡੀਆ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਵਰਤਿਆ ਜਾਂਦਾ। ਕਿਉਂ? ਕਿਉਂਕਿ ਜਦੋਂ ਵੀ ਕੋਈ ਸੌਦਾ ਪੱਤਾ ਕਿਸੇ ਨੇ ਲੈ ਕੇ ਆਉਣਾ ਹੁੰਦਾ ਤਾਂ ਜਿਹੜਾ ਇਹ ਵਿਮਲ ਦਾ ਬੈਗ ਆ, ਇਹਦੀ ਜਿਹੜੀ ਬਿਲਡ ਕੁਆਲਿਟੀ ਬੜੀ ਵਧੀਆ ਵਾ, ਲੋਕ ਆਪਦਾ ਸੌਦਾ ਪੱਤਾ ਇਹਦੇ ਵਿੱਚ ਲਿਆਉਂਦੇ ਆ। ਤੇ ਅਸਲ 'ਚ ਜੇ ਆਪਾਂ ਕਹਿ ਲਈਏ ਕਿ ਜਿਹੜੀ ਇੰਡੀਅਨ ਡੇਲੀ ਲਾਈਫ ਆ, ਉਹਦੇ ਵਿੱਚ ਜਿਹੜਾ ਵਿਮਲ ਦਾ ਇਹ ਝੋਲਾ ਵਾ, ਉਹ ਬਹੁਤ ਜ਼ਿਆਦਾ ਕੰਮ ਆਉਂਦਾ। ਤੇ ਇੱਥੇ ਇਹ ਦੋ ਗੋਰੀਆਂ ਲੜਕੀਆਂ ਇਸੇ ਹੀ ਵਿਮਲ ਦੇ ਬੈਗ ਨੂੰ ਚੱਕ ਕੇ ਤੇ ਆਪਣਾ ਵੀਡੀਓ ਬਣਾ ਰਹੀਆਂ ਨੇ, ਤੇ ਉੱਥੇ ਉਹਨਾਂ ਨੇ ਜਿਹੜਾ ਉਹਦੇ ਉੱਤੇ ਟੈਗ ਲਾਈਨ ਵੀ ਲਿਖੀ ਆ। ਉੱਥੇ ਉਹਨਾਂ ਨੇ ਕੀ ਲਿਖਿਆ? "No Gucci, no Prada, no LV", ਮਤਲਬ ਲੂਈ ਵਿਟੋਨ, ਓਨਲੀ ਵਿਮਲ। ਇਹ ਤੋਂ ਬਾਅਦ ਫਿਰ ਉਹ ਅੱਗੇ ਕਿਤੇ ਜਾਂਦੀਆਂ ਨੇ, ਇੱਕ ਹੋਰ ਵੀਡੀਓ ਇਸੇ ਤਰ੍ਹਾਂ ਦਾ ਪੋਸਟ ਕਰਦੀਆਂ ਨੇ ਤੇ ਉੱਥੇ ਜਿਹੜਾ ਹੈਡਿੰਗ ਹੁੰਦਾ ਉਹ ਕੀ ਲਿਖਦੀਆਂ ਨੇ? "Next station chai and colours."
ਹੁਣ ਚਾਹ ਵੀ ਤੇ ਰੰਗ ਵੀ ਇੰਡੀਆ ਦੇ ਅਲੱਗ-ਅਲੱਗ ਰੰਗ ਆ। ਗੋਰੇ ਵੀ ਜਦੋਂ ਆਉਂਦੇ ਆ ਇੰਡੀਆ ਦੇ ਵਿੱਚ ਤਾਂ ਉਹ ਕਹਿੰਦੇ ਆ ਕਿ ਇੰਡੀਆ ਬਹੁਤ ਕਲਰਫੁਲ ਕੰਟਰੀ ਆ। ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਇਸ ਟਾਈਮ ਵੀ ਬਾਹਰ ਰਹਿੰਦੇ ਹੋਣਗੇ ਜਾਂ ਬਾਹਰਲੇ ਵੀਡੀਓ ਦੇਖੇ ਹੋਣਗੇ, ਆਪਾਂ ਨੂੰ ਪਤਾ ਵੀ ਜ਼ਿਆਦਾ ਰੰਗ ਨਹੀਂ ਹੁੰਦੇ ਉੱਥੇ, ਨਾ ਕੱਪੜਿਆਂ ਦੇ ਹੁੰਦੇ ਆ ਤੇ ਨਾ ਬਹੁਤੇ ਮੌਸਮ ਦੇ ਹੁੰਦੇ ਆ। ਉਹਦਾ ਮਤਲਬ ਆ ਕਿ ਇਹ ਜਿਹੜੀਆਂ ਲੜਕੀਆਂ ਨੇ, ਇਹ ਹੁਣ ਅੱਗੇ ਦੱਸ ਰਹੀਆਂ ਨੇ ਕਿ ਅਗਲੇ ਵੀਡੀਓ ਦੇ ਵਿੱਚ ਹੁਣ ਅਸੀਂ ਗੱਲ ਕਰਾਂਗੇ ਇੰਡੀਅਨ ਚਾਹ ਦੀ ਤੇ ਇੰਡੀਆ ਦੇ ਰੰਗਾਂ ਦੀ। ਹੁਣ ਜਦੋਂ ਇਹ ਵੀਡੀਓ ਵਾਇਰਲ ਹੁੰਦਾ ਇੰਟਰਨੈਟ ਤੇ ਤਾਂ ਲੋਕਾਂ ਦੀ ਰਿਐਕਸ਼ਨ ਆਉਣੀ ਵੀ ਸੁਭਾਵਿਕ ਆ। ਸਭ ਤੋਂ ਪਹਿਲਾਂ ਤੇ ਇੱਕ ਬੰਦਾ ਇੱਥੇ ਲਿਖਦਾ ਕਿ ਬਹੁਤ ਹੀ ਜ਼ਿਆਦਾ ਕੂਲ ਚੀਜ਼ ਆ। ਅਗਲੇ ਭਾਈ ਸਾਹਿਬ ਨੇ ਲਿਖਿਆ ਕਿ ਸਿਰਫ ਇਹੀ ਬੰਦੇ ਆ ਜਿਹੜੇ ਇੱਕ ਵਿਮਲ ਦਾ ਬੈਗ ਚੱਕ ਕੇ ਵੀ ਪੂਰੇ ਸਟਾਈਲ ਦੇ ਨਾਲ ਫਿਰ ਸਕਦੇ ਆ, ਕਿਉਂਕਿ ਸਾਨੂੰ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਸ਼ਰਮ ਆਉਂਦੀ ਆ, ਕਿਉਂਕਿ ਜੇ ਅਸੀਂ ਇਹੋ ਜਿਹਾ ਕੁਝ ਕਰਾਂਗੇ ਤਾਂ ਲੋਕ ਕਹਿਣਗੇ ਕਿ ਇਹ ਤਾਂ ਦੇਸੀ ਆ, ਦਿਹਾਤੀ ਲੋਕ ਨੇ, ਪਿੰਡਾਂ ਦੇ ਲੋਕ ਨੇ। ਕੁਝ ਇਹੋ ਜਿਹੇ ਇਨਸੀਡੈਂਟ ਵੀ ਤੁਸੀਂ ਸੁਣੇ ਹੋਣਗੇ ਜਾਂ YouTube ਦੇ ਉੱਪਰ ਦੇਖੇ ਹੋਣਗੇ। ਸਪੈਸ਼ਲੀ ਮੈਨੂੰ ਹੁਣ ਯਾਦ ਆ ਰਿਹਾ ਮਹਾਰਾਸ਼ਟਰ ਦੇ ਕੋਈ ਇੱਕ ਬਜ਼ੁਰਗ ਸੀਗੇ, ਕਿਸੇ ਪਿੰਡ ਦੇ ਕਿਸਾਨ ਸੀਗੇ ਉਹ। ਉਹ ਵਿਚਾਰੇ ਧੋਤੀ ਲਾ ਕੇ ਕਿਸੇ ਮਾਲ ਦੇ ਅੰਦਰ ਜਾਣ ਲੱਗੇ ਤਾਂ ਉਹਨਾਂ ਨੂੰ ਮਾਲ ਦੇ ਅੰਦਰ ਜਾਣ ਨਹੀਂ ਦਿੱਤਾ ਗਿਆ। ਜਦੋਂ ਕਾਰਨ ਪੁੱਛਿਆ, ਆਸੇ-ਪਾਸੇ ਲੋਕ ਖੜੇ ਸੀ, ਉਹਨਾਂ ਨੂੰ ਗੁੱਸਾ ਆਇਆ ਕਿ ਵਿਚਾਰੇ ਬਜ਼ੁਰਗ ਬੰਦੇ ਆ, ਉਹਨਾਂ ਨੂੰ ਮਾਲ ਦੇ ਅੰਦਰ ਕਿਉਂ ਨਹੀਂ ਜਾਣ ਦਿੱਤਾ।
एक फार्मर इधर अंदर आया, उसका धोती में आया, धोती में आया करके सिक्योरिटी गार्ड ने अंदर नहीं छोड़ा।
ਤਾਂ ਜਿਹੜੇ ਸਿਕਿਉਰਿਟੀ ਗਾਰਡ ਖੜੇ, ਉਹ ਕਹਿੰਦੇ ਕਿ ਨਹੀਂ, ਬੰਦੇ ਨੇ ਧੋਤੀ ਪਾਈ ਹੋਈ ਹੈ। ਤਾਂ ਸਾਡਾ ਹਾਲ ਇਹ ਆ। ਪਰ ਜਿਹੜੇ ਗੋਰੇ ਆਉਂਦੇ ਆ, ਸਪੈਸ਼ਲੀ ਤੁਸੀਂ ਧਰਮਸ਼ਾਲਾ ਜਾਓ, ਮੈਕਲੋਡਗੰਜ ਜਾਓ, ਤਾਂ ਉਹ ਇਹਨਾਂ ਧੋਤੀਆਂ ਦੇ ਵਿੱਚ ਹੀ ਉੱਥੇ ਤੁਰੇ ਫਿਰਦੇ ਆ। ਇੱਕ ਹੋਰ ਬੰਦੇ ਨੇ ਅੱਗੇ ਲਿਖਿਆ ਕਿ ਫੈਂਟਾਸਟਿਕ, ਕਿ ਬਹੁਤ ਹੀ ਵਧੀਆ, ਮੈਨੂੰ ਲੱਗਦਾ ਕਿ ਆਪਦੇ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ ਤੁਸੀਂ ਬਾਟਾ ਦੀਆਂ ਚੱਪਲਾਂ ਵੀ ਜ਼ਰੂਰ ਪਾਓਗੇ, ਤੇ ਉਹਨਾਂ ਨੇ ਪਾ ਵੀ ਲੈਣੀਆਂ ਨੇ, ਕੋਈ ਬਹੁਤਾ ਫਰਕ ਨਹੀਂ ਉਹਨਾਂ ਨੂੰ ਪੈਂਦਾ। ਇੱਕ ਹੋਰ ਨੇ ਮਜ਼ਾਕ ਕਰਕੇ ਲਿਖਿਆ ਕਿ ਇਹ ਤਾਂ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ। ਅੱਛਾ, ਗੱਲ ਸਿਰਫ ਇੱਥੇ ਹੀ ਨਹੀਂ ਮੁੱਕਦੀ, ਇੱਕ ਹੋਰ ਵੀਡੀਓ ਸਾਹਮਣੇ ਆ ਰਿਹਾ ਵਾ, ਇੱਕ ਹੋਰ ਕਹਾਣੀ ਸਾਹਮਣੇ ਆ ਰਹੀ ਆ। ਇਹ ਕਹਾਣੀ ਵੀ ਹੈਗੀ ਆ ਇੱਕ ਇਹੋ ਜਿਹੀ ਕੰਪਨੀ ਦੀ, ਪਹਿਲੀ ਗੱਲ ਤਾਂ ਜਿਹਦਾ ਨਾਮ ਆਪਾਂ ਹੁਣੇ ਹੀ ਲਿਆ, ਨੋ ਗੂਚੀ ਨੋ ਪਰਾਡਾ, ਪਰਾਡਾ ਦੀ। ਇੱਕ ਮਿਲਾਨ, ਇਟਲੀ ਦਾ ਸ਼ਹਿਰ ਮਿਲਾਨ ਆ ਤੇ ਦੂਸਰਾ ਹੈਗਾ ਫਰਾਂਸ ਦਾ ਪੈਰਿਸ। ਇਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਫੈਸ਼ਨ ਦੀ ਹੱਬ ਮੰਨਿਆ ਜਾਂਦਾ, ਫੈਸ਼ਨ ਦਾ ਕੇਂਦਰ ਮੰਨਿਆ ਜਾਂਦਾ। ਕੁਝ ਮਹੀਨੇ ਪਹਿਲਾਂ ਮਿਲਾਨ ਦੇ ਵਿੱਚ ਪਰਾਡਾ ਵਾਲਿਆਂ ਨੇ ਆਪਣਾ ਮਰਦਾਂ ਦੇ ਲਈ ਜਿਹੜੇ ਪੈਰਾਂ 'ਚ ਪਾਉਣ ਵਾਲੀਆਂ ਜੁੱਤੀਆਂ ਨੇ, ਉਹਨਾਂ ਦਾ ਕੋਈ ਉਹਨਾਂ ਨੇ ਬਹੁਤ ਵੱਡਾ ਸ਼ੋਅ ਲਾਇਆ। ਉਸ ਸ਼ੋਅ ਨੂੰ ਦੇਖਣ ਕੁਝ ਇੰਡੀਅਨ ਲੋਕ ਉੱਥੇ ਪਹੁੰਚੇ ਤਾਂ ਇੱਕ ਖਾਸ ਜੁੱਤੀ ਦੇ ਉੱਤੇ ਉਹਨਾਂ ਦਾ ਧਿਆਨ ਗਿਆ ਤੇ ਉਸ ਜੁੱਤੀ ਦੀ ਕੀਮਤ ਕੀ ਸੀਗੀ ਪਰਾਡਾ ਵਾਲਿਆਂ ਨੇ ਰੱਖੀ ਹੋਈ? $1000। ਤਕਰੀਬਨ ਕਿੰਨਾ ਹੋ ਗਿਆ, ਸ਼ਾਇਦ 85,000, 86 ਕੁਛ ਇੰਨਾ ਕਰਕੇ ਹੋ ਗਿਆ ਹੋਣਾ ਰੇਟ ਦੇ ਹਿਸਾਬ ਦੇ ਨਾਲ। ਹੁਣ ਬਾਕੀ ਜਿਹੜੇ ਲੋਕ ਉੱਥੇ ਆਏ ਹੋਣਗੇ ਅੱਡ ਅੱਡ ਦੇਸ਼ਾਂ ਦੇ, ਉਹਨਾਂ ਨੇ ਤਾਂ ਕਹਿਣਾ ਵੀ ਵਾਹ ਵੀ ਵਾਹ। ਉਹਨਾਂ ਨੇ ਸੋਚਿਆ ਹੋਣਾ ਕਿ ਪਰਾਡਾ ਵਾ ਬਹੁਤ ਕਮਾਲ ਦੀ ਇੱਕ ਹੋਰ ਚੀਜ਼ ਬਣਾਈ ਆ, ਨਵਾਂ ਕੋਈ ਡਿਜ਼ਾਈਨ ਆਇਆ ਵਾ, ਇਹਨੂੰ ਜ਼ਰੂਰ ਲੈਣਾ। ਪਰ ਜਿਹੜੇ ਉਹ ਇੰਡੀਅਨ ਸੀਗੇ, ਉਹਨਾਂ ਨੇ ਉਸੇ ਟਾਈਮ ਪਰਾਡਾ ਵਾਲਿਆਂ ਦੀ ਇਹ ਚੋਰੀ ਫੜ ਲਈ। ਹੁਣ ਚੋਰੀ ਕੀ ਫੜੀ ਗਈ ਆ? ਇਹ ਕਿਹੜੀ ਜੁੱਤੀ ਆ? ਇਹ ਇੰਡੀਆ ਦੀ ਜੁੱਤੀ ਆ, ਜੁੱਤੀ ਵੀ ਨਹੀਂ ਹੈਗੀ, ਇੱਕ ਸੈਂਡਲ ਨੇ, ਇਹਨਾਂ ਨੂੰ ਕੋਲਾਪੁਰੀ ਸੈਂਡਲ ਕਿਹਾ ਜਾਂਦਾ।
ਮਹਾਰਾਸ਼ਟਰ ਤੇ ਕਰਨਾਟਕਾ ਦੇ ਵਿੱਚ ਜਿਹੜੇ ਆਮ ਲੋਕ ਨੇ, ਆਪਣੇ ਮਿਡਲ ਕਲਾਸ ਲੋਕ ਜਾਂ ਈਵਨ ਕਹਿ ਲਓ ਕਿ ਲੋਅਰ ਮਿਡਲ ਕਲਾਸ ਲੋਕ, ਉਹਨਾਂ ਦੇ ਪਾਉਣ ਵਾਲੀ ਇਹ ਜੁੱਤੀ ਆ। ਸਦੀਆਂ ਤੋਂ ਇੰਡੀਆ ਦੇ ਵਿੱਚ ਇਹ ਚੱਲੀ ਆਉਂਦੀ ਆ। ਹਰ ਕੋਈ ਕੰਮ ਕਰਨ ਵਾਲਾ ਬੰਦਾ ਜਿਹੜਾ ਕੋਈ ਬਹੁਤ ਜ਼ਿਆਦਾ ਅਮੀਰ ਨਹੀਂ ਹੈ, ਉਹਦੇ ਪੈਰਾਂ ਦੇ ਵਿੱਚ ਤੁਹਾਨੂੰ ਮਹਾਰਾਸ਼ਟਰ ਤੇ ਕਰਨਾਟਕਾ ਦੇ ਵਿੱਚ ਕੋਲਾਪੁਰੀ ਜੁੱਤੀ ਪਾਈ ਹੋਈ ਦਿਖ ਜੂਗੀ। ਤੇ ਇਹਦਾ ਰੇਟ ਕਿੰਨਾ ਹੁੰਦਾ? ਸਿਰਫ ਕੁਝ ਸੈਂਕੜੇ ਰੁਪਈਏ। ਤੇ ਇਸੇ ਜੁੱਤੀ ਨੂੰ ਪਰਾਡਾ ਵਾਲੇ ਕਿੰਨੇ ਦਾ ਵੇਚ ਰਹੇ ਆ? $1000 ਦਾ। ਫੇਰ ਇੱਕ ਵਾਰੀ ਗੱਲ ਉਹੀ ਹੋ ਗਈ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਹੁਣ ਜਦੋਂ ਉਹਦੇ ਤੇ ਪਰਾਡਾ ਦਾ ਟੈਗ ਲੱਗ ਜਾਣਾ ਵਾ, ਤਾਂ ਆਪਣੇ ਪੰਜਾਬੀ ਸਿੰਗਰਾਂ ਨੇ ਵੀ ਇਹਨੂੰ ਉਦੋਂ ਹੀ ਪਾਉਣਾ ਸ਼ੁਰੂ ਕਰ ਦੇਣਾ।
बड़ा हरामी हो बेटा।
ਹੁਣ ਇੱਕ ਪਾਸੇ ਤਾਂ ਇਹ ਦੋਨੇ ਜਿਹੜੀਆਂ ਖਬਰਾਂ ਨੇ ਬੜੀਆਂ ਹਾਸੋਹੀਣੀਆਂ ਵੀ ਆ, ਪਰ ਨਾਲ ਦੀ ਨਾਲ ਇੱਕ ਬੜੀ ਸੀਰੀਅਸ ਡਿਬੇਟ ਵੀ ਇੰਟਰਨੈਟ ਦੇ ਉੱਤੇ ਇਹਦੇ ਨਾਲ ਸ਼ੁਰੂ ਹੋਈ ਆ। ਉਹ ਇਹ ਆ ਕਿ ਜਿੱਥੇ ਇੰਡੀਆ ਦੀਆਂ ਚੀਜ਼ਾਂ ਨੇ, ਜਿਵੇਂ ਹੁਣ ਵਿਮਲ ਦਾ ਉਹ ਹੈਂਡਬੈਗ ਹੀ ਹੋ ਗਿਆ, ਉਹ ਇੰਨਾ ਕੁ ਮਜ਼ਬੂਤ ਆ। ਆਪਾਂ ਚਲੋ ਉਹਨਾਂ ਦੀ ਪਾਨ ਮਸਾਲੇ ਤੰਬਾਕੂ ਦੀ ਗੱਲ ਨਹੀਂ ਕਰਦੇ, ਉਹ ਤਾਂ ਬਹੁਤ ਹੀ ਗੰਦੀ ਚੀਜ਼ ਆ, ਪਰ ਆਪਾਂ ਗੱਲ ਕਰਦੇ ਆ ਉਹਨਾਂ ਦੇ ਦੇਸੀ ਝੋਲੇ ਦੀ ਕਿ ਇੰਨਾ ਕੁ ਮਜ਼ਬੂਤ ਆ ਕਿ ਲੋਕ ਸੌਦਾ ਪੱਤਾ ਲੈ ਕੇ ਆਉਂਦੇ ਆ ਤੇ ਬਾਹਰਲੇ ਲੋਕਾਂ ਨੂੰ ਪਸੰਦ ਆਈ। ਉਸੇ ਤਰ੍ਹਾਂ ਹੀ ਜਿਹੜੀ ਕੋਲਾਪੁਰੀ ਜੁੱਤੀ ਆ, ਸਾਲ 2019 ਦੇ ਵਿੱਚ ਉਹਨੂੰ ਇੰਡੀਅਨ ਗਵਰਨਮੈਂਟ ਦੇ ਵੱਲੋਂ ਇੱਕ ਬਹੁਤ ਵੱਡਾ ਇਨਾਮ ਮਿਲਿਆ, ਕਿਉਂਕਿ ਉਹ ਜੁੱਤੀ ਇੱਕ ਤਾਂ ਬਹੁਤ ਹੀ ਜ਼ਿਆਦਾ ਸਸਤੀ ਮਿਲਦੀ ਆ, ਦੂਜੀ ਉਹ ਬਹੁਤ ਹੰਢਣਸਾਰ ਹੁੰਦੀ ਆ। ਪਰ ਜਿਹੜੇ ਆਪਣੇ ਅਮੀਰ ਲੋਕ ਹੋ ਜਾਂਦੇ ਆ, ਜਿਹੜੇ ਸ਼ੋਸ਼ੇਬਾਜ਼ੀ ਕਰਨਾ ਜਿਨ੍ਹਾਂ ਨੇ, ਉਹਨਾਂ ਦੇ ਲਈ ਉਹ ਇੱਕ ਦੇਸੀ ਚੀਜ਼ ਆ, ਇੱਕ ਪਿਛੜੇ ਹੋਏ ਵਰਗ ਦੀ ਚੀਜ਼ ਬਣ ਜਾਂਦੀ ਆ, ਤਾਂ ਉਹਦੇ ਨਾਲ ਉਹਨਾਂ ਦੀ ਫੁਕਰੀ ਨਹੀਂ ਵੱਜਦੀ, ਉਹਦੇ ਨਾਲ ਗਾਣੇ ਨਹੀਂ ਚੱਲਦੇ। ਪਰ ਡਿਬੇਟ ਦੇ ਵਿੱਚ ਅਸਲ ਦੇ ਵਿੱਚ ਇਹ ਹੋਇਆ ਕਿ ਸਾਡੀਆਂ ਕਈ ਚੀਜ਼ਾਂ ਅੱਜ ਵੀ ਗੋਰਿਆਂ ਦੇ ਨਾਲੋਂ ਕਿੰਨੀਆਂ ਜ਼ਿਆਦਾ ਵਧੀਆ ਨੇ, ਜਿਹੜੇ ਸਾਡੇ ਦੇਸੀ ਪੇਂਡੂ ਕਾਰੀਗਰ ਬੜੇ ਆਰਾਮ ਨਾਲ ਬਣਾ ਦਿੰਦੇ ਆ, ਪਰ ਉਹਨਾਂ ਦਾ ਕੋਈ ਆਪਣੇ ਮੁੱਲ ਨਹੀਂ, ਉਹਨਾਂ ਦੀ ਆਪਣੇ ਕੋਈ ਬੁੱਕਤ ਨਹੀਂ ਪੈਂਦੀ। ਤੇ ਜੇ ਉਹਨਾਂ ਦੀ ਸਹੀ ਤਰੀਕੇ ਦੇ ਨਾਲ ਮਾਰਕੀਟਿੰਗ ਕੀਤੀ ਜਾਵੇ ਤਾਂ ਉਹਦੇ ਨਾਲ ਜਿਹੜੇ ਉਹ ਕਾਰੀਗਰ ਨੇ ਉਹਨਾਂ ਨੂੰ ਆਪ ਵੀ ਕਿੰਨਾ ਜ਼ਿਆਦਾ ਫਾਇਦਾ ਆਰਥਿਕ ਤੌਰ ਦੇ ਉੱਤੇ ਹੋਊਗਾ। ਤਾਂ ਇਹ ਸੀ ਇੱਕ ਬੜੀ ajeebo gareeb ਖਬਰ, ਥੋੜ੍ਹੀ ਹਾਸੋਹੀਣੀ ਵੀ ਆ, ਪਰ ਨਾਲ ਦੀ ਨਾਲ ਹੀ ਸਾਨੂੰ ਆਪਣੇ ਸਮਾਜ ਦੇ ਬਾਰੇ 'ਚ ਜਾਂ ਪੂਰੀ ਦੁਨੀਆ ਦੇ ਸਮਾਜ ਦੇ ਬਾਰੇ 'ਚ ਕਾਫੀ ਕੁਝ ਸਿੱਖਣ ਨੂੰ ਮਿਲਦਾ ਵਾ।